ਸਤਿ ਸ਼੍ਰੀ ਅਕਾਲ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ Tiwana Radio ਦੇ ਸਤਿਕਾਰਯੋਗ ਸਰੋਤਿਆਂ ਦਾ ਸਵਾਗਤ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਾ ਤੋਂ ਮੈਂ Parminder Singh Tiwana. ਬੰਬੇ ਦੇ ਵਿੱਚ ਸਤਾਰਾਂ ਬੱਚਿਆਂ ਨੂੰ ਬੰਧਕ ਬਣਾਉਣ ਵਾਲੇ ਅਗਵਾਕਾਰ ਦੀ ਪੁਲਿਸ ਗੋਲੀ ਦੇ ਨਾਲ ਮੌਤ ਹੋ ਗਈ ਹੈ। ਬਿਹਾਰ ਦੀਆਂ ਚੋਣਾਂ ਦੇ ਦੌਰਾਨ ਰਾਹੁਲ ਗਾਂਧੀ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਕ ਦੂਸਰੇ ਤੇ ਦੋਸ਼ ਪ੍ਰਤੀ ਦੋਸ਼ ਲਾ ਰਹੇ ਨੇ। ਕੈਪਟਨ ਅਮਰਿੰਦਰ ਸਿੰਘ ਲੰਮੀ ਚੁੱਪ ਮਗਰੋਂ ਮੋਗਾ ਭਾਜਪਾ ਦੀ ਰੈਲੀ 'ਚ ਪਹੁੰਚੇ, ਜਿੱਥੇ ਉਹਨਾਂ ਨੇ ਬਿਕਰਮ ਮਜੀਠਾ ਬਾਰੇ ਕਈ ਖੁਲਾਸੇ ਕੀਤੇ ਨੇ। ਪੰਜਾਬ ਦੇ ਵਿੱਚ ਨਿਤ ਦਿਨ ਵਿਗੜਦੀ ਅਮਨ ਕਾਨੂੰਨ ਦੀ ਸਥਿਤੀ ਦੀ ਮਿਸਾਲ ਜਲੰਧਰ ਦੇ ਵਿੱਚ ਮਿਲੀ ਹੈ, ਜਿੱਥੇ ਇੱਕ ਜੁਐਲਰੀ ਦੀ ਦੁਕਾਨ ਨੂੰ ਲੁਟੇਰਿਆਂ ਨੇ ਸ਼ਰੇਆਮ ਲੁੱਟਿਆ। ਬਿਹਾਰ ਚੋਣਾਂ ਨੂੰ ਲੈ ਕੇ ਰਾਹੁਲ ਗਾਂਧੀ ਵੱਲੋਂ ਲਗਾਤਾਰ ਖੁਲਾਸੇ ਕੀਤੇ ਜਾ ਰਹੇ ਨੇ, ਜਿਸ ਦੌਰਾਨ ਰਾਹੁਲ ਗਾਂਧੀ ਤੇ ਭਾਜਪਾ ਸਮਰਥਕਾਂ ਨੇ ਕੇਸ ਦਰਜ ਕਰਾਇਆ। ਬਿਹਾਰ ਦੀ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਰਾਹੁਲ ਗਾਂਧੀ ਨੇ ਨੂਰਸਰਾਏ ਦੇ ਵਿੱਚ ਆਖਿਆ ਕਿ ਪ੍ਰਧਾਨ ਮੰਤਰੀ ਮੋਦੀ ਡਰਪੋਕ ਨੇ, ਉਹਨਾਂ ਦੇ ਨਾਲੋਂ ਇੰਦਰਾ ਦੇ ਵਿੱਚ ਜ਼ਿਆਦਾ ਦਮ ਸੀ। ਹਾਲਾਂਕਿ ਨਰਿੰਦਰ ਮੋਦੀ ਮਰਦ ਨੇ, ਪਰ ਮਰਦਾਂ ਵਾਲੀ ਗੱਲ ਨਹੀਂ ਕਰਦੇ, ਕਿਉਂਕਿ ਮੋਦੀ ਜੀ ਟਰੰਪ ਤੋਂ ਡਰਦੇ ਨੇ। ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਨੇ ਪੰਜਾਹ ਵਾਰੀ ਬੋਲਿਆ ਕਿ ਉਹਨਾਂ ਦੇ ਕਹਿਣ ਤੇ ਹੀ ਆਪਰੇਸ਼ਨ ਸਿੰਦੂਰ ਭਾਰਤ ਨੇ ਬੰਦ ਕੀਤਾ, ਜਿਸ ਦੌਰਾਨ ਮੋਦੀ ਸਾਹਿਬ ਇੱਕ ਵਾਰ ਵੀ ਟਰੰਪ ਦੇ ਇਸ ਬਿਆਨ ਦੇ ਮੁਤਲਕ ਆਪਣਾ ਮੂੰਹ ਨਹੀਂ ਖੋਲ੍ਹ ਰਹੇ। ਇਸ ਦੌਰਾਨ ਉਹਨਾਂ ਇਹ ਵੀ ਆਖਿਆ ਕਿ ਅਗਰ ਬਿਹਾਰ ਦੇ ਲੋਕ ਇਹ ਕਹਿ ਦੇਣ ਕਿ ਮੋਦੀ ਸਾਹਿਬ ਵੋਟਾਂ ਲੈਣ ਵਾਸਤੇ ਸਟੇਜ 'ਤੇ ਨੱਚਣ, ਤਾਂ ਉਹ ਨਚਾਰ ਦੀ ਤਰ੍ਹਾਂ ਨੱਚਣਾ ਵੀ ਸ਼ੁਰੂ ਕਰ ਦੇਣਗੇ। ਰਾਹੁਲ ਗਾਂਧੀ ਦੇ ਇਸ ਬਿਆਨ ਨੂੰ ਲੈ ਕੇ ਭਾਜਪਾ ਸਮਰਥਕਾਂ ਨੇ ਉਹਨਾਂ ਦੇ ਖਿਲਾਫ ਕੇਸ ਵੀ ਦਰਜ ਕਰਾਇਆ। ਇਸੇ ਦੌਰਾਨ ਬਿਹਾਰ ਦੇ ਮੁਕਾਮਾਂ ਦੇ ਵਿੱਚ ਜਨ ਸੁਰਾਜ ਪਾਰਟੀ ਦੇ ਇੱਕ ਸਮਰਥਕ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਲੰਮੀ ਚੁੱਪ ਤੋਂ ਬਾਅਦ ਸਾਬਕਾ ਕਾਂਗਰਸੀ ਮੁੱਖ ਮੰਤਰੀ ਤੇ ਮੌਜੂਦਾ ਭਾਜਪਾ ਸਰਕਾਰ ਦੇ ਵਿੱਚ ਸ਼ਾਮਲ ਹੋਏ ਕੈਪਟਨ ਅਮਰਿੰਦਰ ਸਿੰਘ ਨੇ ਮੋਗਾ ਦੇ ਵਿੱਚ ਭਾਜਪਾ ਦੀ ਇੱਕ ਰੈਲੀ ਨੂੰ ਸੰਬੋਧਨ ਕੀਤਾ। ਉਹਨਾਂ ਆਖਿਆ ਕਿ ਭਾਜਪਾ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਪੈਰ ਜਮਾ ਰਹੀ ਹੈ ਤੇ ਵੀਹ ਸੌ ਸਤਾਈ ਦੀਆਂ ਚੋਣਾਂ ਭਾਜਪਾ ਆਪਣੇ ਦਮ ਤੇ ਲੜੇਗੀ, ਉਹਨਾਂ ਨੂੰ ਕਿਸੇ ਨਾਲ ਸਹਿਯੋਗ ਦੀ ਜ਼ਰੂਰਤ ਨਹੀਂ ਹੈ। ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਵਿਧਾਨ ਸਭਾ ਦੇ ਬਾਰੇ ਆਖਿਆ ਕਿ ਹਾਲਾਂਕਿ ਵੀਹ ਸੌ ਸਤਾਈ ਦੇ ਪੰਜਾਬ ਵਿਧਾਨ ਸਭਾ ਦੇ ਚੋਣਾਂ ਦਾ ਸਮਾਂ ਤਾਂ ਅਜੇ ਦੂਰ ਹੈ, ਉਦੋਂ ਤੱਕ ਪੰਜਾਬ ਦੇ ਵਿੱਚ ਮਾਹੌਲ ਗਰਮ ਹੋ ਜਾਵੇਗਾ। ਉਹਨਾਂ ਆਖਿਆ ਕਿ ਪੰਜਾਬ ਦੇ ਲੋਕ ਹੁਣ ਖੁੱਲ੍ਹ ਕੇ ਭਾਜਪਾ ਦੀ ਮਦਦ ਕਰਨ ਲੱਗੇ ਨੇ। ਰਾਹੁਲ ਗਾਂਧੀ ਵੱਲੋਂ ਪ੍ਰਧਾਨ ਮੰਤਰੀ ਮੋਦੀ ਨੂੰ ਡਾਂਸ ਕਰਨ ਨੂੰ ਲੈ ਕੇ ਦਿੱਤੇ ਬਿਆਨ ਤੇ ਕੈਪਟਨ ਅਮਰਿੰਦਰ ਨੇ ਆਖਿਆ ਕਿ ਰਾਹੁਲ ਗਾਂਧੀ ਨੂੰ ਸਮਝ ਹੀ ਨਹੀਂ ਹੈ, ਉਹ ਕੀ ਬੋਲਦੇ ਨੇ ਉਹਨਾਂ ਨੂੰ ਕੁਝ ਨਹੀਂ ਪਤਾ।
ਕੀ ਤੁਸੀਂ ਕਦੇ ਪ੍ਰਧਾਨ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਨਾਚ ਕਰਦੇ ਵੇਖਿਆ? ਨਾਚ ਤਾਂ ਡੋਨਲਡ ਟਰੰਪ ਕਰਦਾ ਹੈ। ਨਵਜੋਤ ਸਿੰਘ ਸਿੱਧੂ ਦੇ ਬਾਰੇ ਬੋਲਦਿਆਂ ਕੈਪਟਨ ਅਮਰਿੰਦਰ ਸਿੰਘ ਨੇ ਆਖਿਆ ਕਿ ਨਵਜੋਤ ਸਿੱਧੂ ਮੇਰੀ ਸਰਕਾਰ 'ਚ ਮਿਨਿਸਟਰ ਸੀ, ਤਿੰਨ ਪੋਰਟਫੋਲੀਓ ਵੇਖਦਾ ਸੀ, ਉਹ ਸੱਤ ਸੱਤ ਦਿਨ ਕੋਈ ਫਾਈਲਾਂ ਮੁਕੰਮਲ ਨਹੀਂ ਸੀ ਕਰਦਾ। ਤੇ ਰਾਜਾ ਵੜਿੰਗ ਦੇ ਬਾਰੇ ਵੀ ਉਹਨਾਂ ਨੇ ਤੰਜ ਕੱਸਿਆ। ਇਸ ਦੌਰਾਨ ਕੈਪਟਨ ਅਮਰਿੰਦਰ ਨੇ ਮੋਗਾ ਦੀ ਆਪਣੀ ਭਾਜਪਾ ਰੈਲੀ ਦੇ ਦੌਰਾਨ ਗਿਆਰਾਂ ਅਹਿਮ ਗੱਲਾਂ ਕੀਤੀਆਂ, ਜਿਸ ਦੌਰਾਨ ਉਹਨਾਂ ਇਹ ਵੀ ਆਖਿਆ ਕਿ ਉਹ ਤਰਨਤਾਰਨ ਜਾਣਗੇ ਜਿੱਥੇ ਜਿਮਨੀ ਚੋਣ ਹੋ ਰਹੀ ਹੈ ਤੇ ਉੱਥੇ ਉਹਨਾਂ ਦੀ ਪਾਰਟੀ ਅੱਛਾ ਮੁਕਾਬਲਾ ਦੇ ਰਹੀ ਹੈ। ਇਸੇ ਦੌਰਾਨ ਨਸ਼ਿਆਂ ਦੇ ਮਾਮਲੇ ਦੇ ਵਿੱਚ ਉਹਨਾਂ ਆਖਿਆ ਕਿ ਮੈਂ ਇੱਕ ਨਹੀਂ ਸੌ ਵਾਰੀ ਸਪਸ਼ਟ ਕਰ ਚੁੱਕਾ ਕਿ ਮੈਂ ਗੁਟਕਾ ਸਾਹਿਬ ਦੀ ਸਹੁੰ ਚੁੱਕ ਕੇ ਤਲਵੰਡੀ ਸਾਬੋ ਦੇ ਵਿੱਚ ਇਹ ਗੱਲ ਆਖੀ ਸੀ ਕਿ ਮੈਂ ਪੰਜਾਬ ਦੇ ਵਿੱਚ ਨਸ਼ਿਆਂ ਦਾ ਲੱਕ ਤੋੜ ਦੇਵਾਂਗਾ। ਇਸ ਦਾ ਮਤਲਬ ਇਹ ਨਹੀਂ ਸੀ ਕਿ ਨਸ਼ੇ ਬੰਦ ਹੋ ਜਾਣਗੇ। ਮੈਂ ਇਸ ਗੱਲ ਤੋਂ ਕਦੇ ਨਹੀਂ ਮੁੱਕਰਿਆ। ਪਰ ਇਸ ਦੌਰਾਨ ਉਹਨਾਂ ਨੇ ਛੱਤੀਸਗੜ੍ਹ ਤੋਂ ਡੀਜੀਪੀ ਹਰਪ੍ਰੀਤ ਸਿੰਘ ਸਿੱਧੂ ਨੂੰ ਲਿਆ ਕੇ ਐਂਟੀ ਡਰੱਗ ਫੋਰਸ ਦਾ ਮੁਖੀ ਬਣਾਇਆ ਸੀ ਤੇ ਉਦੋਂ ਇੱਕ ਲੱਖ ਲੋਕ ਜੋ ਨਸ਼ਾ ਤਸਕਰੀ ਕਰਦੇ ਸਨ ਜੇਲ੍ਹਾਂ ਦੇ ਵਿੱਚ ਸੁੱਟ ਦਿੱਤੇ ਗਏ ਸਨ। ਨਸ਼ੇ ਦੇ ਤੇ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦੇ ਦੋਸ਼ਾਂ ਦੇ ਵਿੱਚ ਫੜੇ ਗਏ ਬਿਕਰਮ ਮਜੀਠਾ ਦੇ ਹੱਕ ਦੇ ਵਿੱਚ ਵੀ ਕੈਪਟਨ ਅਮਰਿੰਦਰ ਨੇ ਹਾਅ ਦਾ ਨਾਅਰਾ ਮਾਰਿਆ। ਕੈਪਟਨ ਅਮਰਿੰਦਰ ਨੇ ਆਖਿਆ ਕਿ ਮੈਂ ਮਜੀਠੀਆ ਦੀ ਸਪੋਰਟ ਇਸ ਲਈ ਕਰਦਾ ਕਿਉਂਕਿ ਹਾਈ ਕੋਰਟ ਨੇ ਕਿਹਾ ਸੀ ਕਿ ਮਜੀਠੀਆ ਦੀ ਜਾਂਚ ਰਿਪੋਰਟ ਬੰਦ ਕਰਕੇ ਲਿਫਾਫੇ ਦੇ ਵਿੱਚ ਰੱਖੋ। ਇਸ ਤੋਂ ਬਾਅਦ ਐਂਟੀ ਡਰੱਗ ਫੋਰਸ ਦੇ ਮੁਖੀ ਹਰਪ੍ਰੀਤ ਸਿੰਘ ਸਿੱਧੂ ਨੇ ਆਪਣੀ ਰਿਪੋਰਟ ਦਿੱਤੀ ਸੀ ਤੇ ਹੁਣ ਸੀਐਮ ਭਗਵੰਤ ਮਾਨ ਇਸ ਨੂੰ ਦੁਬਾਰਾ ਜਾਂਚ ਕਿਉਂ ਕਰਾ ਰਹੇ ਨੇ? ਇਹ ਕਾਨੂੰਨ ਦੇ ਖਿਲਾਫ ਹੈ। ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਸੁੱਟਣਾ ਨਿਹਾਇਤ ਗਲਤ ਹੈ। ਇਸੇ ਦੌਰਾਨ ਬੀਐਸਐਫ ਨੂੰ ਪੰਜਾਹ ਕਿਲੋਮੀਟਰ ਤੱਕ ਬਾਰਡਰ ਏਰੀਆ ਦੇ ਵਿੱਚ ਸਰਚ ਦੀ ਪਰਮਿਸ਼ਨ ਵੀ ਦਿੱਤੀ ਗਈ ਹੈ। ਉਹਨਾਂ ਆਖਿਆ ਕਿ ਜਦੋਂ ਦੋ ਹਜ਼ਾਰ ਦੋ ਦੇ ਵਿੱਚ ਉਹ ਪੰਜਾਬ ਦੇ ਮੁੱਖ ਮੰਤਰੀ ਬਣੇ ਸਨ, ਪਹਿਲਾਂ ਦਰਿਆ ਕ੍ਰਾਸ ਕਰਕੇ ਤਸਕਰ ਆਉਂਦੇ ਸਨ, ਜਿਸ ਤੋਂ ਬਾਅਦ ਅਸੀਂ ਬੀਐਸਐਫ ਨੂੰ ਆਖਿਆ ਸੀ ਕਿ ਤੁਸੀਂ ਸੱਤ ਕਿਲੋਮੀਟਰ ਤੱਕ ਆਪਣਾ ਘੇਰਾ ਸਖਤ ਕਰੋ। ਇਸ ਤੋਂ ਬਾਅਦ ਡਰੋਨ ਇਸ ਤੋਂ ਅੱਗੇ ਆਉਣ ਲੱਗੇ। ਹੁਣ ਡਰੋਨ ਪੰਜਾਬ ਦੇ ਚਾਲੀ ਕਿਲੋਮੀਟਰ ਤੱਕ ਅੰਦਰ ਆਉਣ ਲੱਗੇ ਨੇ, ਜਿਸ ਕਰਕੇ ਬੀਐਸਐਫ ਨੂੰ ਚਾਲੀ ਕਿਲੋਮੀਟਰ ਅੰਦਰ ਤੱਕ ਸਰਚ ਦੀ ਪਰਮਿਸ਼ਨ ਦਿੱਤੀ ਗਈ ਹੈ। ਤੇ ਇਸੇ ਦੌਰਾਨ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਕਾਰਗੁਜ਼ਾਰੀ ਨੂੰ ਵੀ ਕੈਪਟਨ ਅਮਰਿੰਦਰ ਨੇ ਬੁਰੀ ਤਰ੍ਹਾਂ ਭੰਡਿਆ। ਉਧਰ ਪਟਿਆਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼੍ਰੀ ਕਾਲੀ ਦੇਵੀ ਮੰਦਿਰ ਪਹੁੰਚ ਕੇ ਪਝੱਤਰ ਕਰੋੜ ਰੁਪਏ ਦੇ ਸ਼੍ਰੀ ਕਾਲੀ ਮਾਤਾ ਸੁੰਦਰੀਕਰਨ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ।
ਪੰਜਾਬ ਦੇ ਵਿੱਚ ਇਕੱਤੀ ਅਕਤੂਬਰ ਨੂੰ ਫਿਰ ਬੱਸਾਂ ਦੇ ਪਹੀਏ ਜਾਮ ਹੋ ਜਾਣਗੇ। ਪੰਜਾਬ ਰੋਡਵੇਜ਼, ਪਨਬੱਸ ਅਤੇ ਠੇਕਾ ਕਰਮਚਾਰੀਆਂ ਨੇ ਚੇਤਾਵਨੀ ਦਿੱਤੀ ਹੈ ਤੇ ਉਹਨਾਂ ਨੇ ਨਿੱਜੀਕਰਨ ਦੇ ਖਿਲਾਫ ਫਿਰ ਮੋਰਚਾ ਖੋਲ੍ਹਦਿਆਂ ਇਕੱਤੀ ਅਕਤੂਬਰ ਨੂੰ ਦੁਪਹਿਰੇ ਬਾਰਾਂ ਵਜੇ ਤੱਕ ਸਾਰੀਆਂ ਰੋਡਵੇਜ਼ ਦੀਆਂ ਬੱਸਾਂ ਬੰਦ ਕਰਨ ਦਾ ਐਲਾਨ ਕੀਤਾ। ਜ਼ਿਕਰ ਖਾਸ ਹੈ ਕਿ ਗਾਹੇ ਬਗਾਹੇ ਪੰਜਾਬ ਰੋਡਵੇਜ਼, ਪਨ ਪਨਬੱਸ ਅਤੇ ਪੀਆਰਟੀਸੀ ਦੇ ਕੰਡਕਟਰ ਵਰਕਰ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਦੇ ਹੱਕ ਦੇ ਵਿੱਚ ਲਗਾਤਾਰ ਚੱਕਾ ਜਾਮ ਕੀਤਾ ਜਾ ਰਿਹਾ ਹੈ। ਉਧਰ ਪੰਜਾਬ ਦੇ ਵਿੱਚ ਪ੍ਰਸ਼ਾਸਨਿਕ ਰੱਦੋ-ਬਦਲ ਦੇ ਚੱਲਦਿਆਂ ਖੇਤੀ, ਬਿਜਲੀ ਅਤੇ ਸਿਹਤ ਵਿਭਾਗ ਦੇ ਵਿਸ਼ੇਸ਼ ਸੈਕਟਰੀ ਨਿਯੁਕਤ ਕੀਤੇ ਗਏ ਨੇ ਤੇ ਜਿਸ ਦੌਰਾਨ ਇੰਨੀ ਦਿਨੀ ਪੰਜਾਬ ਸਰਕਾਰ ਪਾਵਰਕਾਮ ਦੀ ਜ਼ਮੀਨ ਨੂੰ ਵੀ ਵੇਚਣ ਦੀ ਕਵਾਇਦ ਦੇ ਵਿੱਚ ਹੈ, ਜਿਸ ਦੌਰਾਨ ਪਾਵਰਕਾਮ ਦੇ ਸੈਕਟਰੀ ਦੀ ਵੀ ਤਬਦੀਲੀ ਕੀਤੀ ਗਈ ਹੈ। ਪੰਜਾਬ ਸਰਕਾਰ ਦੀ ਤਰਫੋਂ ਇਹ ਅਹਿਮ ਪ੍ਰਸ਼ਾਸਨਿਕ ਨਿਯੁਕਤੀਆਂ ਕੀਤੀਆਂ ਗਈਆਂ ਨੇ। ਸਰਕਾਰ ਦੀ ਤਰਫੋਂ ਖੇਤੀ ਅਤੇ ਕਿਸਾਨ ਕਲਿਆਣ, ਬਿਜਲੀ ਵਿਭਾਗ ਅਤੇ ਸਿਹਤ ਤੇ ਪਰਿਵਾਰ ਕਲਿਆਣ ਵਿਭਾਗ ਦੇ ਇੰਚਾਰਜ ਦੇ ਤੌਰ ਤੇ ਆਈਏਐਸ ਅਧਿਕਾਰੀਆਂ ਦੀ ਤਾਇਨਾਤੀ ਕੀਤੀ ਗਈ ਹੈ। ਇਸ ਤੋਂ ਇਲਾਵਾ ਆਈਏਐਸ ਅਧਿਕਾਰੀ ਅਜੇ ਕੁਮਾਰ ਸਿਨਹਾ ਦੀ ਪਰਸਨਲ ਵਿਭਾਗ ਦੇ ਵਿੱਚ ਉਸ ਨੂੰ ਰਿਪੋਰਟ ਕਰਨ ਦੇ ਲਈ ਕਿਹਾ ਗਿਆ। ਸੁਪਰਡੈਂਟ ਕੈਲਾਸ਼ ਗੌਤਮ ਦੇ ਦਸਤਕਾਂ ਦੇ ਅਧੀਨ ਜਾਰੀ ਕੀਤੇ ਇਸ ਆਦੇਸ਼ ਦੇ ਵਿੱਚ ਅਰਸ਼ਪ੍ਰੀਤ ਸਿੰਘ ਥਿੰਦ ਨੂੰ ਖੇਤੀ ਤੇ ਕਿਸਾਨ ਕਲਿਆਣ ਵਿਭਾਗ ਦਾ ਪ੍ਰਬੰਧਕੀ ਸੈਕਟਰੀ ਲਗਾਇਆ ਗਿਆ। ਇਸ ਤੋਂ ਇਲਾਵਾ ਉਹਨਾਂ ਨੂੰ ਬਾਗਬਾਨੀ, ਮਿੱਟੀ ਅਤੇ ਜਲ ਸੰਭਾਲ ਵਿਭਾਗ ਦਾ ਵਾਧੂ ਸਕੱਤਰ ਵੀ ਲਗਾਇਆ ਗਿਆ। ਇਸੇ ਦੌਰਾਨ I S I S ਅਧਿਕਾਰੀ ਬਸੰਤ ਗਰਗ ਨੂੰ ਬਿਜਲੀ ਵਿਭਾਗ ਦਾ ਪ੍ਰਬੰਧਕੀ ਸੈਕਟਰੀ ਲਗਾਇਆ ਗਿਆ। ਇਸ ਤੋਂ ਇਲਾਵਾ ਆਈਏਐਸ ਅਧਿਕਾਰੀ ਸੰਯਮ ਅਗਰਵਾਲ ਨੂੰ ਵੀ ਸਿਹਤ ਅਤੇ ਪਰਿਵਾਰ ਕਲਿਆਣ ਵਿਭਾਗ ਦਾ ਸਕੱਤਰ ਲਗਾਇਆ ਗਿਆ। ਜਲੰਧਰ ਦੇ ਭਾਰਗੋ ਕੈਂਪ ਬਾਜ਼ਾਰ ਦੇ ਵਿੱਚ ਦਿਨ ਦਿਹਾੜੇ ਇੱਕ ਜਵੈਲਰੀ ਦੀ ਸ਼ਾਪ ਤੇ ਡਾਕਾ ਪਿਆ। ਤਿੰਨ ਦੇ ਕਰੀਬ ਨਕਾਬਪੋਸ਼ ਪਿਸਤੌਲ ਅਤੇ ਘਾਤਕ ਹਥਿਆਰਾਂ ਦੇ ਨਾਲ ਇੱਕ ਸੁਨਿਆਰੇ ਦੀ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ, ਜਿਸ ਦੌਰਾਨ ਦੁਕਾਨ ਦੇ ਮਾਲਕ ਨੂੰ ਡਰਾ ਕੇ ਉਹਨਾਂ ਨੇ ਉੱਤੇ ਦੋ ਲੱਖ ਦੀ ਨਕਦੀ ਤੇ ਕਾਫੀ ਗਹਿਣਾ ਗੱਟਾ ਲੁੱਟ ਲਿਆ। ਹਾਲਾਂਕਿ ਬਾਜ਼ਾਰ ਦੇ ਦੁਕਾਨਦਾਰਾਂ ਦਾ ਦੱਸਣਾ ਸੀ ਕਿ ਲੁਟੇਰਿਆਂ ਦੀ ਤਾਦਾਦ ਪੰਜ ਸੀ, ਜੋ ਤਿੰਨ ਲੁਟੇਰੇ ਦੁਕਾਨ ਦੇ ਅੰਦਰ ਵੜ ਕੇ ਲੁੱਟਮਾਰ ਦੀ ਕਵਾਇਦ ਨੂੰ ਅੰਜਾਮ ਦਿੰਦੇ ਰਹੇ ਤੇ ਦੋ ਬਾਹਰ ਰਾਖੀ ਦੇ ਵਾਸਤੇ ਖੜ੍ਹੇ ਰਹੇ। ਪੰਜਾਬ ਦੇ ਵਿੱਚ ਨਿੱਤ ਦਿਨ ਇਸ ਤਰ੍ਹਾਂ ਦੀਆਂ ਲੁੱਟ ਖਸੁੱਟ ਦੀਆਂ ਘਟਨਾਵਾਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ। ਹਾਲਾਂਕਿ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਸ਼ਾਂਤੀ ਦੇ ਦਾਅਵੇ ਕਰਦੀ ਹੈ। Tiwana Radio ਦੇ ਇਹਨਾਂ ਪ੍ਰੋਗਰਾਮਾਂ ਨੂੰ ਤੁਸੀਂ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਲਾਈਵ ਸੁਣਦੇ ਹੋ। ਜਿਸ ਦੌਰਾਨ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ ਪਟਿਆਲਾ ਸਟੂਡੀਓ ਦਾ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬੰਬੇ ਦੇ ਵਿੱਚ ਸਤਾਰਾਂ ਬੱਚਿਆਂ ਨੂੰ ਆਡੀਸ਼ਨ ਦੇ ਦੌਰਾਨ ਬੰਦੀ ਬਣਾਉਣ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਕਾਰਵਾਈ ਕਰਦਿਆਂ ਇਹਨਾਂ ਦੇ ਅਗਵਾਕਾਰ ਨੂੰ ਗੋਲੀ ਮਾਰ ਦਿੱਤੀ ਹੈ, ਜਿਸ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ ਹੈ। ਬੰਬੇ ਦੇ ਪਵਈ ਇਲਾਕੇ ਦੇ ਰਾਜ ਸਟੂਡੀਓ ਦੇ ਵਿੱਚ ਇਹਨਾਂ ਸਤਾਰਾਂ ਬੱਚਿਆਂ ਸਮੇਤ ਉੱਨੀ ਲੋਕਾਂ ਨੂੰ ਬੰਧਕ ਬਣਾਇਆ ਗਿਆ ਸੀ ਤੇ ਇਹਨਾਂ ਨੂੰ ਬੰਧਕ ਬਣਾਉਣ ਵਾਲਾ ਵਿਅਕਤੀ ਪੁਲਿਸ ਐਨਕਾਊਂਟਰ ਦੇ ਦੌਰਾਨ ਮਾਰਿਆ ਗਿਆ। ਪੁਲਿਸ ਕਾਰਵਾਈ ਦੇ ਦੌਰਾਨ ਫਾਇਰਿੰਗ ਦੇ ਵਿੱਚ ਇਹ ਅਗਵਾਕਾਰ ਰੋਹਿਤ ਆਰੀਆ ਜ਼ਖਮੀ ਹੋ ਗਿਆ ਸੀ, ਜਿਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਰੋਹਿਤ ਆਰੀਆ ਦਾ ਇੱਕ ਸਕੂਲ ਦੇ ਵਿੱਚ ਕੰਸਟਰਕਸ਼ਨ ਦਾ ਕੰਮਕਾਰ ਸੀ, ਜਿਸ ਦੌਰਾਨ ਉਸ ਦਾ ਦੋ ਢਾਈ ਲੱਖ ਕਰੋੜ ਰੁਪਈਆ ਫਸਿਆ ਹੋਇਆ ਸੀ। ਹਾਲਾਂਕਿ ਉਸਨੇ ਆਖਿਆ ਕਿ ਮੈਂ ਪੈਸੇ ਦੇ ਵਾਸਤੇ ਜਾਂ ਆਪਣੀਆਂ ਕੋਈ ਮੰਗਾਂ ਮਨਵਾਉਣ ਵਾਸਤੇ ਇਹਨਾਂ ਬੱਚਿਆਂ ਨੂੰ ਅਗਵਾ ਜਾਂ ਬੰਦੀ ਨਹੀਂ ਬਣਾਇਆ, ਮੈਂ ਸਿਰਫ ਪ੍ਰਸ਼ਾਸਨ ਨਾਲ ਗੱਲ ਕਰਨਾ ਚਾਹੁੰਦਾ। ਪਰ ਇਸ ਦੌਰਾਨ ਮੁੰਬਈ ਦੇ ਵਿੱਚ ਇਹਨਾਂ ਬੱਚਿਆਂ ਦੀ ਬੰਧਕ ਬਣਾਉਣ ਦੀ ਚਾਰ ਘੰਟੇ ਦੇ ਘਟਨਾਕ੍ਰਮ ਤੋਂ ਬਾਅਦ ਪੁਲਿਸ ਨੇ ਸਖਤ ਕਾਰਵਾਈ ਕਰਦਿਆਂ ਰੋਹਿਤ ਰੋਹਿਤ ਆਰੀਆ ਦੇ ਕਬਜ਼ੇ ਦੇ ਵਿੱਚੋਂ ਇਹਨਾਂ ਬੱਚਿਆਂ ਨੂੰ ਰਿਹਾ ਕਰਵਾਇਆ। ਮੀਡੀਆ ਰਿਪੋਰਟਾਂ ਦੇ ਮੁਤਾਬਕ ਰੋਹਿਤ ਆਰੀਆ ਮੂਲ ਰੂਪ ਦੇ ਵਿੱਚ ਬੰਬੇ ਦੇ ਲਾਗੇ ਪੂਨੇ ਦਾ ਰਹਿਣ ਵਾਲਾ ਤੇ ਉਹ ਮਹਾਰਾਸ਼ਟਰ ਦੇ ਸਾਬਕਾ ਸਿੱਖਿਆ ਮੰਤਰੀ ਦੀਪਕ ਕੇਸਰਕਰ ਦੇ ਕਾਰਜਕਾਲ ਦੇ ਦੌਰਾਨ ਸਿੱਖਿਆ ਵਿਭਾਗ ਦੇ ਇੱਕ ਸਕੂਲ ਦੇ ਵਿੱਚ ਕੋਈ ਕੰਸਟਰਕਸ਼ਨ ਦਾ ਟੈਂਡਰ ਵੀ ਲੈਂਦਾ ਹੈ। ਰੋਹਿਤ ਦਾ ਕਹਿਣਾ ਸੀ ਕਿ ਉਸ ਦਾ ਇਸ ਪ੍ਰੋਜੈਕਟ ਦਾ ਉਸ ਨੂੰ ਭੁਗਤਾਨ ਨਹੀਂ ਮਿਲਿਆ, ਜਿਸ ਦੇ ਚਲਦਿਆਂ ਉਹ ਆਰਥਿਕ ਸੰਕਟ ਦੇ ਵਿੱਚ ਅਤੇ ਮਾਨਸਿਕ ਤਣਾਅ ਦੇ ਵਿੱਚ ਵੀ ਗੁਜ਼ਰ ਰਿਹਾ, ਕਿਉਂਕਿ ਉਸ ਦਾ ਢਾਈ ਤਿੰਨ ਕਰੋੜ ਰੁਪਈਆ ਇਸ ਸਕੂਲ ਦੇ ਪ੍ਰੋਜੈਕਟ ਦੇ ਕੰਮ ਕਰਨ ਤੋਂ ਬਾਅਦ ਫਸਿਆ ਹੋਇਆ। ਮੀਡੀਆ ਰਿਪੋਰਟ ਦੇ ਮੁਤਾਬਕ ਰੋਹਿਤ ਆਰੀਆ ਨੇ ਦਾਅਵਾ ਕੀਤਾ ਕਿ ਮਾਂਝੀ ਛਠਾ ਸੁੰਦਰ ਛਠਾ ਯੋਜਨਾ ਦੇ ਕੰਸੈਪਟ ਨੂੰ ਉਸ ਨੇ ਹੀ ਤਿਆਰ ਕੀਤਾ ਸੀ, ਜਿਸ ਨੂੰ ਮਹਾਰਾਸ਼ਟਰ ਸਰਕਾਰ ਨੇ ਵੀਹ ਸੌ ਬਾਈ ਦੇ ਵਿੱਚ ਲਾਗੂ ਕੀਤਾ ਸੀ। ਰੋਹਿਤ ਆਰੀਆ ਨੇ ਦੋਸ਼ ਲਾਇਆ ਕਿ ਸਰਕਾਰ ਨੇ ਉਸ ਦਾ ਆਈਡੀਆ, ਸਕ੍ਰਿਪਟ ਅਤੇ ਫਿਲਮ ਦੇ ਰਾਈਟਸ ਤੱਕ ਦਾ ਇਸਤੇਮਾਲ ਕੀਤਾ, ਲੇਕਿਨ ਉਸ ਨੂੰ ਕੋਈ ਕ੍ਰੈਡਿਟ ਨਹੀਂ ਦਿੱਤਾ ਤੇ ਨਾ ਹੀ ਉਸ ਨੂੰ ਉਸ ਦੇ ਹਕੂਕ ਦਾ ਬਣਦਾ ਢਾਈ ਕਰੋੜ ਰੁਪਈਆ ਵਾਪਸ ਦਿੱਤਾ। ਪੈਸੇ ਦੇ ਬਕਾਏ ਨੂੰ ਲੈ ਕੇ ਉਸ ਦਾ ਮਹਾਰਾਸ਼ਟਰ ਸਰਕਾਰ ਦੇ ਮੰਤਰੀ ਦੇ ਨਾਲ ਇੱਟ ਖੜੱਕਾ ਵੀ ਚੱਲਦਾ ਸੀ, ਜਿਸ ਦੌਰਾਨ ਸਾਬਕਾ ਮੰਤਰੀ ਦੀਪਕ ਕੇਸਰਕਰ ਦਾ ਬਿਆਨ ਵੀ ਸਾਹਮਣੇ ਆਇਆ। ਉਸਨੇ ਆਖਿਆ ਕਿ ਰੋਹਿਤ ਨੂੰ ਮੇਰੇ ਸਕੂਲ ਦੇ ਵਿੱਚ ਕੰਮ ਦਿੱਤਾ ਗਿਆ ਸੀ ਤੇ ਮੇਰੇ ਵਿਭਾਗ ਨੇ ਉਸ ਨੂੰ ਤੋਂ ਕੋਈ ਪੈਸੇ ਲੈ ਕੇ ਕੰਮ ਕਰਾਇਆ, ਇਹ ਸਰਾਸਰ ਗਲਤ ਹੈ। ਤੇ ਉਧਰ ਕੈਨੇਡਾ ਦੇ ਵਿੱਚ ਇੱਕ ਪੰਜਾਬੀ ਕਾਰੋਬਾਰੀ ਦੀ ਹੱਤਿਆ ਕਰ ਦਿੱਤੀ ਗਈ ਹੈ। ਜ਼ਿਕਰ ਖਾਸ ਹੈ ਕਿ ਇਸ ਕਾਰੋਬਾਰੀ ਨੇ ਆਪਣੇ ਦੋਸਤ ਦੇ ਨਾਲ ਇੱਕ ਰੈਸਟੋਰੈਂਟ ਦੇ ਵਿੱਚ ਖਾਣਾ ਖਾਧਾ ਤੇ ਜਦੋਂ ਉਹ ਆਪਣੀ ਕਾਰ ਦੇ ਲਾਗੇ ਗਿਆ ਤਾਂ ਕੋਈ ਵਿਅਕਤੀ ਉਸ ਦੀ ਕਾਰ ਦੇ ਲਾਗੇ ਪਿਸ਼ਾਬ ਕਰ ਰਿਹਾ ਸੀ ਤੇ ਜਦੋਂ ਇਸ ਪੰਜਾਬੀ ਕਾਰੋਬਾਰੀ ਨੇ ਉਸ ਨੂੰ ਅਜਿਹਾ ਕਰਨ ਤੋਂ ਵਰਜਿਆ ਤਾਂ ਉਸ ਵਿਅਕਤੀ ਨੇ ਉਸ 'ਤੇ ਅਟੈਕ ਕਰ ਦਿੱਤਾ, ਜਿਸ ਦੌਰਾਨ ਇਸ ਪੰਜਾਬੀ ਕਾਰੋਬਾਰੀ ਦੀ ਮੌਤ ਹੋ ਗਈ ਹੈ।
ਕੈਨੇਡਾ ਸਰਕਾਰ ਵੱਲੋਂ ਸਿੱਖ ਭਾਈਚਾਰੇ ਦੇ ਸਨਮਾਨ ਦੇ ਵਿੱਚ ਇੱਕ ਡਾਕ ਟਿਕਟ ਜਾਰੀ ਕੀਤੀ ਜਾ ਰਹੀ ਹੈ। ਸਿੱਖ ਫੌਜੀਆਂ ਦੇ ਸਨਮਾਨ ਦੇ ਵਿੱਚ ਇਹ ਯਾਦਗਾਰੀ ਟਿਕਟ ਅਗਲੇ ਐਤਵਾਰ ਜਾਰੀ ਕੀਤੀ ਜਾਣੀ ਹੈ। ਕੈਨੇਡਾ ਨੇ ਇਸ ਤੋਂ ਪਹਿਲਾਂ ਵੀ ਸਿੱਖ ਭਾਈਚਾਰੇ ਦੇ ਸਨਮਾਨ ਦੇ ਵਿੱਚ ਦੋ ਡਾਕ ਟਿਕਟਾਂ ਜਾਰੀ ਕੀਤੀਆਂ ਨੇ, ਇੱਕ ਉੱਨੀ ਸੌ ਨੜਿਨਵੇਂ ਦੀ ਵਿਸਾਖੀ ਤੇ ਇੱਕ ਤਿੰਨ ਸੌ ਸਾਲਾ ਵਰ੍ਹੇਗੰਢ ਦੇ ਮੌਕੇ ਤੇ ਦੂਸਰੀ ਟਿਕਟ ਕਾਮਾਗਾਟਾ ਮਾਰੂ ਦੀ ਘਟਨਾ ਦੀ ਸੌਵੀਂ ਵਰ੍ਹੇਗੰਢ ਨੂੰ ਦਰਸਾਉਣ ਲਈ ਜਾਰੀ ਕੀਤੀ ਨੇ। ਇਸ ਦੌਰਾਨ ਕੈਨੇਡਾ ਸਰਕਾਰ ਵੱਲੋਂ ਇਸ ਐਤਵਾਰ ਨੂੰ ਵੀ ਕੌਮੀ ਫੌਜ ਦੇ ਵਿੱਚ ਸਿੱਖ ਸੈਨਿਕਾਂ ਦੀ ਸੌ ਸਾਲ ਤੋਂ ਵੱਧ ਦੀ ਸੇਵਾ ਦੇ ਸਨਮਾਨ ਵਜੋਂ ਇੱਕ ਡਾਕ ਟਿਕਟ ਜਾਰੀ ਕੀਤੀ ਜਾ ਰਹੀ ਹੈ। ਕੈਨੇਡਾ ਪੋਸਟ ਵੱਲੋਂ ਤਿਆਰ ਕੀਤੀ ਗਈ ਇਹ ਡਾਕ ਟਿਕਟ ਇਸ ਸਮੇਂ ਕੈਨੇਡੀਅਨ ਆਰਮਡ ਫੋਰਸ ਸਰਵਿਸ ਦੇ ਵਿੱਚ ਸੇਵਾ ਕਰ ਰਹੇ ਸਿੱਖ ਫੌਜੀਆਂ ਨੂੰ ਵੀ ਸ਼ਰਧਾਂਜਲੀ ਭੇਟ ਕਰਦੀ ਹੈ ਤੇ ਇਸ ਨੂੰ ਰਿਮੈਂਬਰੈਂਸ ਡੇ ਦੇ ਸਮਾਗਮ ਦੇ ਦੌਰਾਨ ਵਿਸ਼ੇਸ਼ ਰਸਮ ਦੇ ਵਿੱਚ ਜਾਰੀ ਕੀਤਾ ਜਾਵੇਗਾ। ਜ਼ਿਕਰ ਖਾਸ ਹੈ ਕਿ ਰਿਮੈਂਬਰੈਂਸ ਡੇ ਸਿੱਖ ਭਾਈਚਾਰੇ ਵੱਲੋਂ ਸਾਲਾਨਾ ਦੋ ਨਵੰਬਰ ਨੂੰ ਮਨਾਇਆ ਜਾਂਦਾ ਹੈ। ਤੇ ਉਧਰ ਆਸਟ੍ਰੇਲੀਆ ਦੇ ਵਿੱਚ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦੇ ਇੱਕ ਨਵੰਬਰ ਨੂੰ ਹੋਣ ਵਾਲਾ ਪ੍ਰੋਗਰਾਮ ਵਿਵਾਦਾਂ ਦੇ ਵਿੱਚ ਘਿਰ ਗਿਆ। ਸਿੱਖਸ ਫਾਰ ਜਸਟਿਸ ਨੇ ਇਸ ਤੇ ਉਜ਼ਰ ਕੀਤਾ ਕਿਉਂਕਿ ਇੱਕ ਨਵੰਬਰ ਉੱਨੀ ਸੌ ਚੁਰਾਸੀ ਨੂੰ ਸਿੱਖ ਕਤਲੇਆਮ ਵਾਪਰਿਆ ਸੀ। ਅਜਿਹੇ ਮੌਕੇ ਇਸ ਤਰ੍ਹਾਂ ਦੇ ਨਾਚ ਗਾਣੇ ਦੇ ਪ੍ਰੋਗਰਾਮ ਕਰਨ ਤੋਂ ਗੁਰੇਜ਼ ਕਰਨ ਦੀ ਗੱਲ ਇਸ ਧਮਕੀ ਦੇ ਵਿੱਚ ਕੀਤੀ ਗਈ ਹੈ। ਹਾਲਾਂਕਿ ਆਸਟ੍ਰੇਲੀਆ ਪੁੱਜੇ ਦਿਲਜੀਤ ਦੋਸਾਂਝ ਨੂੰ ਕੁਝ ਨਸਲੀ ਟਿੱਪਣੀਆਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਆਸਟ੍ਰੇਲੀਆ ਦੇ ਸਿਡਨੀ ਦੇ ਵਿੱਚ ਇੱਕ ਪੂਰਾ ਸਟੇਡੀਅਮ ਭਰਨ ਵਾਲਾ ਉਹ ਪਹਿਲਾ ਭਾਰਤੀ ਕਲਾਕਾਰ ਬਣਿਆ ਤੇ ਉਸ ਦਾ ਇਹ ਵਰਲਡ ਟੂਰ ਕੰਸਰਟ, ਜਿਸ ਦੇ ਵਿੱਚ ਤੀਹ ਹਜ਼ਾਰ ਦੇ ਕਰੀਬ ਪ੍ਰਸ਼ੰਸਕਾਂ ਨੇ ਸ਼ਿਰਕਤ ਕੀਤੀ, ਇੱਕ ਵੱਡੀ ਸਫਲਤਾ ਸੀ ਤੇ ਇਸ ਦੀਆਂ ਟਿਕਟਾਂ ਦੀ ਕੀਮਤ ਵੀ ਅੱਠ ਸੌ ਡਾਲਰ ਤੱਕ ਪਹੁੰਚ ਗਈ ਸੀ। ਹਾਲਾਂਕਿ ਇਸ ਗਾਇਕ ਦੀ ਆਸਟ੍ਰੇਲੀਆ ਯਾਤਰਾ ਵਿਵਾਦਾਂ ਤੋਂ ਮੁਕਤ ਨਹੀਂ ਹੈ ਤੇ ਆਸਟ੍ਰੇਲੀਆ ਪਹੁੰਚਣ ਤੇ ਇਸ ਨੂੰ ਊਬਰ ਡਰਾਈਵਰ ਜਾਂ ਹੋਰ ਕਈ ਨਸਲੀ ਟਿੱਪਣੀਆਂ ਦੇ ਨਾਲ ਟਾਰਗੇਟ ਕੀਤਾ ਜਾ ਰਿਹਾ, ਜਿਸ ਦਾ ਦਿਲਜੀਤ ਦੋਸਾਂਝ ਨੇ ਇੱਕ ਦਿਲ ਛੂਹਣ ਵਾਲੇ ਜਵਾਬ ਦੇ ਰੂਪ ਦੇ ਵਿੱਚ ਜਵਾਬ ਦਿੱਤਾ ਹੈ ਤੇ ਡਰਾਈਵਰ ਭਾਈਚਾਰੇ ਤੇ ਟਰੱਕ ਡਰਾਈਵਰਾਂ ਦੀ ਤੇ ਊਬਰ ਡਰਾਈਵਰਾਂ ਦੀ ਮੁਸ਼ੱਕਤ ਦੀ ਉਦਾਹਰਨ ਪੇਸ਼ ਕੀਤੀ ਹੈ। ਦਿਲਜੀਤ ਨੇ ਆਖਿਆ ਕਿ ਮੈਨੂੰ ਟੈਕਸੀ ਜਾਂ ਟਰੱਕ ਡਰਾਈਵਰ ਨਾਲ ਤੁਲਨਾ ਕੀਤੇ ਜਾਣ ਤੇ ਕੋਈ ਇਤਰਾਜ਼ ਨਹੀਂ। ਜੇ ਟਰੱਕ ਡਰਾਈਵਰ ਨਾ ਹੋਣ ਤਾਂ ਤੁਹਾਨੂੰ ਘਰ ਦੇ ਵਿੱਚ ਰੋਟੀ ਨਹੀਂ ਮਿਲੇਗੀ। ਮੈਂ ਨਾਰਾਜ਼ ਨਹੀਂ ਹਾਂ, ਮੇਰਾ ਪਿਆਰ ਸਾਰਿਆਂ ਲਈ ਹੈ, ਇੱਥੋਂ ਤੱਕ ਕਿ ਉਹਨਾਂ ਵੀ ਲਈ ਵੀ ਜੋ ਮੇਰੇ ਬਾਰੇ ਅਜਿਹੀਆਂ ਗੱਲਾਂ ਕਰਦੇ ਨੇ। ਪੰਜਾਬ ਦੀ ਆਬੋ ਹਵਾ ਦੇ ਵਿੱਚ ਧੂੰਏਂ ਦੀ ਪਰਾਲੀ ਤੇ ਮੌਸਮੀ ਮਾਰ ਦੇ ਕਾਰਨ ਪ੍ਰਦੂਸ਼ਣ ਵੱਧ ਰਿਹਾ ਹੈ, ਜਿਸ ਦੌਰਾਨ ਦਿੱਲੀ ਦੇ ਵਿੱਚ ਹਾਲਾਤ ਇਸ ਤੋਂ ਵੀ ਬਦ ਤੋਂ ਬਦਤਰ ਹੋ ਰਹੇ ਨੇ।
ਤੇ ਉਧਰ ਕੰਮ ਦੀ ਭਾਲ ਦੇ ਵਿੱਚ ਤੇ ਸੁਨਹਿਰੇ ਭਵਿੱਖ ਦੇ ਵਾਸਤੇ ਵਿਦੇਸ਼ਾਂ ਦੇ ਵਿੱਚ ਗਏ ਅਣਅਧਿਕਾਰਤ ਭਾਰਤੀ ਕਾਮੇ ਇਮੀਗ੍ਰੇਸ਼ਨ ਅਥਾਰਟੀਆਂ ਦੇ ਰਡਾਰ ਤੇ ਨੇ। ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਅਥਾਰਟੀ ਨੇ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਰ੍ਹੇ ਗੈਰ ਕਾਨੂੰਨੀ ਕਾਮਿਆਂ ਤੇ ਛਾਪੇ ਤੇਜ਼ ਕੀਤੇ ਨੇ। ਉਸਾਰੀ ਵਾਲੀਆਂ ਥਾਵਾਂ, ਰੈਸਟੋਰੈਂਟ, ਫਾਰਮ ਅਤੇ ਗੋਦਾਮਾਂ ਤੇ ਵਿਆਜ ਵੀਜ਼ਾ ਮਿਆਦ ਪੁਗਾ ਚੁੱਕੇ ਜ਼ਿਆਦਾਤਰ ਵਿਦਿਆਰਥੀਆਂ ਜਾਂ ਅਸਥਾਈ ਕਾਮਿਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਤੇ ਉਹਨਾਂ ਦੇ ਦੇਸ਼ ਨਿਕਾਲੇ ਦੇ ਨੋਟਿਸ ਜਾਰੀ ਕੀਤੇ ਜਾ ਰਹੇ ਨੇ। ਪੰਦਰਾਂ ਅਕਤੂਬਰ ਨੂੰ ਕੈਲਗਰੀ ਦੇ ਵਿੱਚ ਉਸਾਰੀ ਵਾਲੀ ਥਾਂ ਤੇ ਮਾਰੇ ਗਏ ਛਾਪੇ ਦੇ ਦੌਰਾਨ ਚਾਰ ਅਣਅਧਿਕਾਰਤ ਕਾਮਿਆਂ ਨੂੰ ਹਿਰਾਸਤ ਵਿੱਚ ਲਿਆ ਗਿਆ, ਜਿਨ੍ਹਾਂ ਦੇ ਵਿੱਚੋਂ ਤਿੰਨ ਭਾਰਤੀ ਹੁਣ ਦੇਸ਼ ਨਿਕਾਲੇ ਦੀ ਕਾਰਵਾਈ ਦਾ ਸਾਹਮਣਾ ਕਰ ਰਹੇ ਨੇ। ਇਸੇ ਤਰ੍ਹਾਂ ਇਸ ਵਕਤ ਕੈਨੇਡਾ ਦੇ ਵਿੱਚੋਂ ਬੱਤੀ ਹਜ਼ਾਰ ਤੋਂ ਵੱਧ ਪ੍ਰਵਾਸੀਆਂ ਨੂੰ ਬਾਹਰ ਭੇਜਿਆ ਜਾ ਰਿਹਾ, ਜਿਨ੍ਹਾਂ ਦੇ ਵਿੱਚੋਂ ਸੱਤ ਹਜ਼ਾਰ ਦੇ ਕਰੀਬ ਤਾਦਾਦ ਭਾਰਤੀਆਂ ਦੀ ਹੈ, ਜੋ ਗੈਰ ਕਾਨੂੰਨੀ ਤੌਰ ਤੇ ਕੈਨੇਡਾ ਦੇ ਵਿੱਚ ਵਿਚਰ ਰਹੇ ਨੇ। ਸਤੰਬਰ ਮਹੀਨੇ ਵੀ ਟੋਰਾਂਟੋ ਦੇ ਪੀਲ ਖੇਤਰ ਦੇ ਵਿੱਚ ਅਜਿਹੀਆਂ ਕਾਰਵਾਈਆਂ ਦੇ ਦੌਰਾਨ ਪੰਜਾਹ ਤੋਂ ਵੱਧ ਭਾਰਤੀ ਕਾਮੇ ਫੜੇ ਗਏ, ਜੋ ਬਹੁਤੇ ਪੰਜਾਬ ਤੋਂ ਸਨ। ਕੈਨੇਡੀਅਨ ਮੀਡੀਆ ਰਿਪੋਰਟਾਂ ਦੇ ਮੁਤਾਬਕ ਕੰਮ ਵਾਲੀਆਂ ਥਾਵਾਂ ਤੇ ਅਚਾਨਕ ਛਾਪਿਆਂ ਦੀ ਤਾਦਾਦ ਵੀਹ ਸੌ ਚੌਵੀ ਦੇ ਮੁਕਾਬਲੇ ਇਸ ਚਾਲੂ ਵਰ੍ਹੇ ਦੇ ਵਿੱਚ ਪੱਚੀ ਫੀਸਦੀ ਤੋਂ ਵੀ ਜ਼ਿਆਦਾ ਵੱਧ ਗਈ ਹੈ। ਤੇ ਇੱਧਰ ਪੰਜਾਬ ਦੀ ਵਿਗੜਦੀ ਅਮਨ ਕਾਨੂੰਨ ਦੀ ਸਥਿਤੀ ਤੇ ਪੰਜਾਬ ਦੇ ਵਿੱਚ ਲਗਾਤਾਰ ਨਜਾਇਜ਼ ਅਸਲਾ ਫੜੇ ਜਾਣ ਦੀਆਂ ਸੂਚਨਾਵਾਂ ਦੇ ਵਿੱਚ ਵੀ ਵਾਧਾ ਹੋ ਰਿਹਾ। ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਦੀ ਟੀਮ ਨੇ ਤਿੰਨ ਕਾਰਕੁਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੋਂ ਸਰਹੱਦ ਪਾਰੋਂ ਚੱਲ ਰਹੇ ਗੈਰ ਕਾਨੂੰਨੀ ਹਥਿਆਰਾਂ ਦੀ ਇੱਕ ਖੇਪ ਫੜੀ ਹੈ। ਪੁਲਿਸ ਨੇ ਉਹਨਾਂ ਦੇ ਕਬਜ਼ੇ ਦੇ ਵਿੱਚੋਂ ਮੈਗਜ਼ੀਨਾਂ ਸਮੇਤ ਨੌ ਦੇ ਕਰੀਬ ਅਤਿ ਆਧੁਨਿਕ ਪਿਸਟਲ ਬਰਾਮਦ ਕੀਤੇ ਨੇ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਇਹ ਜਾਣਕਾਰੀ ਦਿੱਤੀ ਹੈ। ਗ੍ਰਿਫਤਾਰ ਕੀਤੇ ਵਿਅਕਤੀਆਂ ਦੀ ਪਹਿਚਾਣ ਦਵਿੰਦਰ ਸਿੰਘ ਵਾਸੀ ਪਿੰਡ ਭਗਵਾਂ, ਪਰਮਜੀਤ ਸਿੰਘ ਉਰਫ ਪੰਮਾ ਤੇ ਹਰਮੀਤ ਸਿੰਘ ਉਰਫ ਮੀਤੂ, ਇਹ ਸਾਰੇ ਭਿੰਡੀ ਔਲਖ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਡੀਜੀਪੀ ਯਾਦਵ ਨੇ ਆਖਿਆ ਕਿ ਮੁੱਢਲੀ ਜਾਂਚ ਤੋਂ ਪਤਾ ਲੱਗਾ ਕਿ ਗ੍ਰਿਫਤਾਰ ਕੀਤੇ ਇਹਨਾਂ ਮੁਲਜ਼ਮਾਂ ਨੇ ਪਾਕਿਸਤਾਨ ਆਧਾਰਿਤ ਤਸਕਰਾਂ ਦੇ ਨਿਰਦੇਸ਼ ਤੇ ਇਹ ਹਥਿਆਰਾਂ ਦੀ ਖੇਪ ਬਰਾਮਦ ਕੀਤੀ ਹੈ ਤੇ ਬਰਾਮਦ ਕੀਤੇ ਗਏ ਹਥਿਆਰ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਅੰਜਾਮ ਦੇਣ ਦੇ ਲਈ ਗੈਂਗਸਟਰ ਜੋਬਨਜੀਤ ਸਿੰਘ ਉਰਫ ਬਿੱਲਾ ਦੀ ਮੰਗ ਤੇ ਉਸਦੇ ਕਰੀਬੀ ਸਾਥੀ ਸ਼ੇਰਪ੍ਰੀਤ ਸਿੰਘ ਉਰਫ ਗੁਲਾਬਾ ਨੂੰ ਸਪਲਾਈ ਕੀਤੇ ਜਾਣੇ ਸਨ। ਇਹ ਨੌ ਦੇ ਕਰੀਬ ਪਿਸਟਲ ਅਤਿ ਆਧੁਨਿਕ ਕਿਸਮ ਦੇ ਨੇ ਤੇ ਇਸੇ ਤਰ੍ਹਾਂ ਪੰਜਾਬ ਦੇ ਹੋਰ ਇਲਾਕਿਆਂ ਦੇ ਵਿੱਚੋਂ ਵੀ ਗਾਹੇ ਬਗਾਹੇ ਇਸ ਤਰ੍ਹਾਂ ਅਸਲਾ ਫੜੇ ਜਾਣ ਦੀਆਂ ਖਬਰਾਂ ਅਕਸਰ ਚਰਚਾ ਦਾ ਵਿਸ਼ਾ ਬਣਦੀਆਂ ਨੇ, ਪਰ ਇਸ ਦੌਰਾਨ ਆਪੋਜੀਸ਼ਨ ਪਾਰਟੀਆਂ ਜਾਂ ਸੱਤਾਧਾਰੀ ਸਰਕਾਰ ਦਾ ਕੋਈ ਵੀ ਵਜ਼ੀਰ ਇਸ ਬਾਰੇ ਮੂੰਹ ਖੋਲ੍ਹਣ ਨੂੰ ਤਿਆਰ ਨਹੀਂ ਹੈ।
ਹਾਲਾਂਕਿ ਗ੍ਰਨੇਡ ਹਮਲੇ ਦੇ ਦੋਸ਼ੀ ਨੂੰ ਪੀਓ ਐਲਾਨੇ ਜਾਣ ਦੀ ਤਿਆਰੀ ਐਨ ਆਈ ਏ ਦੀ ਅਦਾਲਤ ਨੇ ਵਿੱਢ ਲਈ ਹੈ। ਚੰਡੀਗੜ੍ਹ ਐਨ ਆਈ ਏ ਅਦਾਲਤ ਨੇ ਛੇ ਨਵੰਬਰ ਨੂੰ ਇਸ ਦੀ ਅਗਲੀ ਪੇਸ਼ੀ ਰੱਖੀ ਹੈ ਤੇ ਇਹ ਵਿਅਕਤੀ ਬੱਬਰ ਖਾਲਸਾ ਗਰੁੱਪ ਦੇ ਨਾਲ ਜੁੜਿਆ ਹੋਇਆ ਦੱਸਿਆ ਜਾ ਰਿਹਾ ਹੈ। ਚੰਡੀਗੜ੍ਹ ਦੇ ਸੈਕਟਰ ਦਸ ਸਥਿਤ ਕੋਠੀ ਦੇ ਵਿੱਚ ਹੋਏ ਗ੍ਰਨੇਡ ਅਟੈਕ ਦੇ ਮਾਮਲੇ ਦੇ ਵਿੱਚ ਚੰਡੀਗੜ੍ਹ ਦੀ ਐਨ ਆਈ ਏ ਅਦਾਲਤ ਨੇ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਜੁੜੇ ਸ਼ਮਸ਼ੇਰ ਸਿੰਘ ਉਰਫ ਸ਼ੇਰਾ ਨੂੰ ਪੀਓ ਕਰਾਉਣ ਦੀ ਤਿਆਰੀ ਵਿੱਢ ਦਿੱਤੀ ਹੈ। ਦੋਸ਼ੀ ਨੂੰ ਚਾਰ ਦਸੰਬਰ ਨੂੰ ਤਲਬ ਕੀਤਾ ਹੈ, ਜਿਸ ਦੌਰਾਨ ਦਸ ਵਜੇ ਇਹ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਹਾਲਾਂਕਿ ਉਸ ਦੀ ਪ੍ਰਾਪਰਟੀ ਅਟੈਚ ਕਰਨ ਦਾ ਪ੍ਰੋਸੈਸ ਵੀ ਜਾਰੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਜਾਂਚ ਤੋਂ ਖੁਲਾਸਾ ਹੋਇਆ ਕਿ ਗੈਂਗਸਟਰ ਹੈਪੀ ਪਸ਼ੀਆਂ ਤੇ ਪਾਕਿਸਤਾਨ ਬੈਠੇ ਹਰਿੰਦਰ ਸਿੰਘ ਰਿੰਦਾ ਦੇ ਨਾਲ ਮਿਲ ਕੇ ਇਹ ਟਾਰਗੇਟ ਕਿਲਿੰਗ ਦਾ ਕੰਮ ਕਰਦਾ ਸੀ ਤੇ ਐਨ ਆਈ ਏ ਨੇ ਦੱਸਿਆ ਕਿ ਰਿੰਦਾ ਤੇ ਪਸ਼ੀਆਂ ਨੇ ਵੀਹ ਸੌ ਤੇਈ ਦੇ ਵਿੱਚ ਚੰਡੀਗੜ੍ਹ ਅਤੇ ਪੰਜਾਬ ਦੇ ਵਿੱਚ ਕਈ ਲੋਕਾਂ ਦੀ ਹੱਤਿਆ ਦੇ ਲਈ ਕੁਝ ਯੁਵਕਾਂ ਨੂੰ ਟਾਰਗੇਟ ਦਿੱਤਾ ਸੀ, ਜਿਸ ਦੌਰਾਨ special state special operation cell ਨੇ ਪਿਛਲੇ ਸਾਲ ਮੋਹਾਲੀ ਦੇ ਵਿੱਚ ਇਹਨਾਂ ਚਾਰ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਸੀ, ਜਿਨ੍ਹਾਂ ਨੇ ਰਿਮਾਂਡ ਦੇ ਦੌਰਾਨ ਟਾਰਗੇਟ ਕਿਲਿੰਗ ਦੀ ਸਾਜ਼ਿਸ਼ ਨੂੰ ਕਬੂਲ ਵੀ ਕੀਤਾ ਸੀ। ਉਧਰ ਪਟਿਆਲਾ ਜ਼ਿਲ੍ਹੇ ਦੇ ਸਮਾਣਾ ਸ਼ਹਿਰ ਦੇ ਵਿੱਚ ਇੱਕ ਵਹਿਸ਼ੀ ਸਾਨ੍ਹ ਨੇ ਇੱਕ ਵਿਅਕਤੀ ਨੂੰ ਬੁਰੀ ਤਰ੍ਹਾਂ ਟੱਕਰਾਂ ਮਾਰ-ਮਾਰ ਕੇ ਜ਼ਖਮੀ ਕਰ ਦਿੱਤਾ, ਜਿਸ ਤੇ ਗੰਭੀਰ ਸੱਟਾਂ ਲੱਗੀਆਂ ਨੇ, ਜੋ ਹਸਪਤਾਲ ਜੇਰੇ ਇਲਾਜ ਹੈ। ਸਮਾਣਾ ਦੀ ਨਾਭਾ ਕਲੋਨੀ ਦੇ ਵਿੱਚੋਂ ਇਸ ਵਾਇਰਲ ਹੋਈ ਵੀਡੀਓ ਦੇ ਵਿੱਚ ਇਹ ਵਿਅਕਤੀ, ਜੋ ਇੱਕ ਸਕੂਲ ਦੇ ਵਿੱਚ ਕਲਰਕ ਦੇ ਤੌਰ ਤੇ ਕੰਮ ਕਰਦਾ, ਜਿਸ ਦਾ ਨਾਮ ਪਰਮਜੀਤ ਸਿੰਘ ਦੱਸਿਆ ਜਾ ਰਿਹਾ, ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀ ਜਦੋਂ ਸਾਨ੍ਹ ਨੇ ਇਸ ਨੂੰ ਜਾਂਦੇ ਜਾਂਦੇ ਘੇਰ ਲਿਆ। ਹਾਲਾਂਕਿ ਇਸ ਦੀ ਮਦਦ ਲਈ ਲਾਗਲੇ ਘਰਾਂ ਚੋਂ ਦੋ ਚਾਰ ਲੋਕ ਵੀ ਡਾਂਗਾਂ ਸੋਟੀਆਂ ਲੈ ਕੇ ਆਏ, ਪਰ ਸਾਨ੍ਹ ਨੇ ਉਹਨਾਂ ਨੂੰ ਵੀ ਟਾਰਗੇਟ ਕੀਤਾ। ਹਾਲਾਂਕਿ ਇਸ ਦੌਰਾਨ ਇਹ ਵਿਅਕਤੀ ਤੇ ਕੁਝ ਹੋਰ ਲੋਕ ਜ਼ਖਮੀ ਹੋ ਗਏ ਨੇ। ਸਮਾਣਾ ਦੇ ਸਮਾਜ ਸੇਵੀ ਸੇਵੀ ਮਿੰਟੂ ਨੇ ਦੱਸਿਆ ਕਿ ਨਾਭਾ ਦੀ ਸੌਰੀ ਸਮਾਣਾ ਦੀ ਨਾਭਾ ਕਲੋਨੀ ਦੇ ਵਿੱਚ ਇਹ ਘਟਨਾ ਘਟੀ ਹੈ ਤੇ ਇਹ ਗਾਜੇਵਾਲ ਦੇ ਸਰਕਾਰੀ ਸਕੂਲ ਦੇ ਵਿੱਚ ਨੌਕਰੀ ਕਰਦਾ, ਕਲਰਕ ਦੇ ਤੌਰ ਤੇ ਜੌਬ ਨਿਭਾਉਂਦਾ ਪਰਮਜੀਤ ਸਿੰਘ ਇਸ ਹਮਲੇ ਦੇ ਦੌਰਾਨ ਜ਼ਖਮੀ ਹੋ ਗਿਆ, ਜੋ ਰਾਤ ਨੂੰ ਬਾਜ਼ਾਰ ਦੇ ਵਿੱਚੋਂ ਸਮਾਨ ਲੈ ਕੇ ਵਾਪਸ ਘਰ ਆ ਰਿਹਾ ਸੀ। ਜਿਸ ਦੌਰਾਨ ਪਹਿਲਾਂ ਤਾਂ ਉਸਨੇ ਇਸ ਨੂੰ ਨਾਰਮਲ ਸਮਝਿਆ ਤੇ ਜਿਉਂ ਹੀ ਉਸ ਸਾਨ੍ਹ ਨੇ ਉਸ 'ਤੇ ਬੁਰੀ ਤਰ੍ਹਾਂ ਹਮਲਾ ਕੀਤਾ, ਜਿਸ ਦੌਰਾਨ ਉਹ ਬੁਖਲਾ ਕੇ ਮੋਟਰਸਾਈਕਲ ਦੇ ਆਲੇ ਦੁਆਲੇ ਘੁੰਮਦਾ ਰਿਹਾ ਤੇ ਆਖਰ ਨੂੰ ਮੋਟਰਸਾਈਕਲ ਦੇ ਸਟੈਂਡ ਦੇ ਵਿੱਚ ਉਸ ਦੀ ਪੈਂਟ ਫਸਣ ਦੇ ਨਾਲ ਉਹ ਡਿੱਗ ਗਿਆ, ਜਿਸ ਦੌਰਾਨ ਡਿੱਗੇ ਪਏ ਪਰਮਜੀਤ ਸਿੰਘ ਤੇ ਵੀ ਇਸ ਸਾਨ੍ਹ ਨੇ ਜਾਨਲੇਵਾ ਹਮਲਾ ਕੀਤਾ, ਜਿਸ ਦੇ ਨਾਲ ਉਸ ਦਾ ਪੈਰ ਫ੍ਰੈਕਚਰ ਹੋਇਆ, ਜੋ ਹਸਪਤਾਲ ਜੇਰੇ ਇਲਾਜ ਹੈ।
ਲੁਧਿਆਣਾ ਦੇ ਵਿੱਚ ਆਰ ਟੀ ਓ ਦਫ਼ਤਰ ਨੂੰ ਭਗਵੰਤ ਮਾਨ ਸਾਹਿਬ ਕੱਲ੍ਹ ਤਾਲਾ ਲਾ ਕੇ ਉਸ ਤਾਲੇ ਦੀ ਚਾਬੀ ਕੂੜੇਦਾਨ ਦੇ ਵਿੱਚ ਸੁੱਟ ਗਏ ਨੇ ਕਿ ਰਿਸ਼ਵਤ ਖੋਰੀ ਨੂੰ ਤਾਲਾ ਲਾ ਦਿੱਤਾ। ਪਰ ਇਸ ਦੌਰਾਨ ਹਾਲਾਤ ਉਦੋਂ ਬਦਤਰ ਬਣ ਗਏ ਜਦੋਂ ਸਵੇਰ ਨੂੰ ਆਰ ਟੀ ਓ ਅਤੇ ਉਸ ਦਾ ਸਟਾਫ ਕੰਮ ਲਈ ਆਪਣੇ ਦਫ਼ਤਰ ਆਇਆ। ਲੁਧਿਆਣਾ ਦੇ ਆਰ ਟੀ ਓ ਤੇ ਕਲਰਕ ਦਫ਼ਤਰ ਦੇ ਬਾਹਰ ਕੁਰਸੀਆਂ ਲਗਾ ਕੇ ਹੀ ਲੋਕਾਂ ਦਾ ਕੰਮ ਨਿਪਟਾਉਂਦੇ ਰਹੇ। ਲੁਧਿਆਣਾ ਦੇ ਵਿੱਚ ਤੈਨਾਤ ਆਰ ਟੀ ਓ ਕੁਲਦੀਪ ਸਿੰਘ ਬਾਵਾ ਖੁਦ ਦਫ਼ਤਰ ਤੋਂ ਬਾਹਰ ਬੈਠੇ ਰਹੇ, ਕਿਉਂਕਿ ਉਹਨਾਂ ਦੇ ਦਫ਼ਤਰ ਨੂੰ ਮੁੱਖ ਮੰਤਰੀ ਸਾਹਿਬ ਆਪਣੇ ਕਰ ਕਮਲਾਂ ਦੇ ਨਾਲ ਜਿੰਦਾ ਲਾ ਗਏ ਸਨ ਤੇ ਉਸ ਜਿੰਦੇ ਦੀ ਚਾਬੀ ਵੀ ਕਿਸੇ ਨੂੰ ਸਪੁਰਦ ਕਰਨ ਦੀ ਬਜਾਏ ਉਹ ਕੂੜੇਦਾਨ ਦੇ ਵਿੱਚ ਸੁੱਟ ਗਏ ਸਨ। ਹੁਣ ਕੂੜੇਦਾਨ ਦੇ ਵਿੱਚੋਂ ਕੌਣ ਚਾਬੀ ਕੱਢੇ ਤੇ ਕੌਣ ਆਰ ਟੀ ਓ ਦੇ ਦਫ਼ਤਰ ਦਾ ਤਾਲਾ ਖੋਲ੍ਹੇ। ਇਸ ਦੌਰਾਨ ਆਰ ਟੀ ਓ ਕੁਲਦੀਪ ਸਿੰਘ ਬਾਵਾ ਬਰਾਮਦੇ ਵਿੱਚ ਹੀ ਕੁਰਸੀ ਟੇਬਲ ਲਾ ਕੇ ਆਪਣਾ ਕੰਮ ਨਿਪਟਾਉਣ ਲੱਗੇ। ਜਦੋਂ ਮੀਡੀਆ ਨੇ ਆ ਕੇ ਪੁੱਛਿਆ ਤਾਂ ਇਸ ਦੌਰਾਨ ਫਿਰ ਕਿਸੇ ਨੇ ਹਿੰਮਤ ਕਰਕੇ ਉਸ ਦਫ਼ਤਰ ਦਾ ਦਰਵਾਜ਼ਾ ਖੋਲ੍ਹਿਆ ਤੇ ਉੱਥੇ ਆਰ ਟੀ ਓ ਦਫ਼ਤਰ ਦਾ ਕੰਮਕਾਜ ਸ਼ੁਰੂ ਹੋਇਆ, ਜਿਸ ਨੂੰ ਲੈ ਕੇ ਮੁੱਖ ਮੰਤਰੀ ਵੱਲੋਂ ਇਸ ਤਰ੍ਹਾਂ ਤਾਲੇ ਲਾਉਣ ਦੀ ਕਵਾਇਦ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਤੇ ਸਾਡੇ ਇਹਨਾਂ ਪ੍ਰੋਗਰਾਮਾਂ ਨੂੰ ਤੁਸੀਂ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਲਾਈਵ ਸੁਣਦੇ ਹੋ ਤੇ ਲਾਈਵ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ nine eight seven six three zero nine six double five ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਭਾਰਤ ਦੀ ਦੂਸਰੀ ਵੱਡੀ ਸਿਹਤ ਸੰਸਥਾ ਪੀਜੀਆਈ ਚੰਡੀਗੜ੍ਹ ਨੂੰ ਵੀ ਹੁਣ ਕਰੋੜਾਂ ਰੁਪਏ ਦਾ ਪ੍ਰਾਪਰਟੀ ਟੈਕਸ ਚੁਕਾਉਣਾ ਹੋਵੇਗਾ। ਚੰਡੀਗੜ੍ਹ ਨਗਰ ਨਿਗਮ ਨੇ ਇਸ ਮੁਤੱਲਕ ਨਿਰਦੇਸ਼ ਦਿੱਤੇ ਨੇ ਕਿ ਦੋ ਮਹੀਨੇ ਦੇ ਅੰਦਰ ਅੰਦਰ ਫਾਇਰ ਸੇਫਟੀ ਦਾ ਵੀ ਪੂਰਾ ਇੰਤਜ਼ਾਮ ਪੀਜੀਆਈ ਵੱਲੋਂ ਕੀਤਾ ਜਾਵੇ। ਪੀਜੀਆਈ ਵੱਲ ਪ੍ਰਾਪਰਟੀ ਟੈਕਸ ਦੇ ਰੂਪ ਦੇ ਵਿੱਚ ਚੌਵੀ ਕਰੋੜ ਰੁਪਈਆ ਬਕਾਇਆ ਖੜ੍ਹਾ, ਜਿਸ ਦੀ ਵਸੂਲੀ ਦੇ ਵਾਸਤੇ ਚੰਡੀਗੜ੍ਹ ਨਗਰ ਨਿਗਮ ਐਕਸ਼ਨ ਦੇ ਵਿੱਚ ਆ ਗਿਆ। ਉਸ ਨੇ ਪੀਜੀਆਈ ਚੰਡੀਗੜ੍ਹ ਨੂੰ ਤੁਰੰਤ ਆਪਣਾ ਚੌਵੀ ਕਰੋੜ ਰੁਪਈਆ ਬਕਾਇਆ ਭਰਨ ਦੇ ਹੁਕਮ ਦਿੱਤੇ ਨੇ। ਇਸ ਤੋਂ ਇਲਾਵਾ ਪਾਣੀ ਦੇ ਬਿੱਲ ਦੇ ਬਕਾਏ, ਫਾਇਰ ਸੇਫਟੀ, ਕਚਰਾ ਪ੍ਰਬੰਧਨ ਤੇ ਪੀਜੀਆਈ ਕੈਂਪਸ ਦੇ ਸੀਵਰੇਜ ਟਰੀਟਮੈਂਟ ਪਲਾਂਟ ਲਾਉਣ ਦੇ ਮੁੱਦਿਆਂ 'ਤੇ ਵੀ ਰਣਨੀਤੀ ਬਣਾਈ ਗਈ ਹੈ। ਤੇ ਜਿਸ ਸੰਬੰਧੀ ਨਗਰ ਨਿਗਮ ਚੰਡੀਗੜ੍ਹ ਦੇ ਕਮਿਸ਼ਨਰ ਅਮਿਤ ਕੁਮਾਰ ਨੇ ਪੀਜੀਆਈ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਉਹਨਾਂ ਨੂੰ ਆਪਣੇ ਬਕਾਏ ਭਰਨ ਦੀ ਤਾਕੀਦ ਕੀਤੀ ਹੈ। ਜ਼ਿਕਰ ਖਾਸ ਹੈ ਕਿ ਪੀਜੀਆਈ ਦੇ ਵਿੱਚ ਨੌ ਤੇ ਦਸ ਅਕਤੂਬਰ ਵੀਹ ਸੌ ਤੇਈ ਨੂੰ ਅੱਗ ਲੱਗੀ ਸੀ ਤੇ ਇਸ ਅੱਗ ਨਾਲ ਭਾਵੇਂ ਕੋਈ ਜਾਨੀ ਨੁਕਸਾਨ ਨਹੀਂ ਸੀ ਹੋਇਆ, ਪਰ ਮਾਲੀ ਨੁਕਸਾਨ ਕਾਫੀ ਹੋਇਆ ਸੀ ਤੇ ਸੌ ਦੇ ਕਰੀਬ ਯੂਪੀਐਸ ਬੈਟਰੀਆਂ ਸੜ ਕੇ ਖਾਕ ਹੋ ਗਈਆਂ ਸਨ। ਹਾਲਾਂਕਿ ਡਾਇਲਸਿਸ ਯੂਨਿਟ, ਕਿਡਨੀ ਵਾਰਡ ਤੇ ਮੈਟਰਨਿਟੀ ਤੇ ਨਿਊਬੋਰਨ ਬੇਬੀ ਆਈਸੀਯੂ ਯੂਨਿਟ ਤੇ ਬੋਨ ਮੈਰੋ ਟਰਾਂਸਪਲਾਂਟ ਯੂਨਿਟ ਵੀ ਇਸ ਅੱਗ ਨਾਲ ਪ੍ਰਭਾਵਿਤ ਹੋਏ ਸਨ, ਪਰ ਪੀਜੀਆਈ ਦੇ ਵਿੱਚ ਫਾਇਰ ਸੇਫਟੀ ਦੇ ਪੁਖਤਾ ਇੰਤਜ਼ਾਮ ਨਹੀਂ ਹੈ।
ਤੇ ਇਸ ਦੇ ਨਾਲ ਹੀ ਦੋਸਤੋ, ਅੱਜ ਦੀਆਂ ਅਹਿਮ ਖਬਰਾਂ ਦੇ ਇਸ ਬੁਲੇਟਿਨ ਨੂੰ ਇੱਥੇ ਹੀ ਸਮਾਪਤ ਕਰਨ ਦੀ ਆਪਣੇ ਦੋਸਤ Parminder Singh Tiwana ਨੂੰ ਦਿਓ ਆਗਿਆ। ਪ੍ਰੋਗਰਾਮ ਚੰਗਾ ਲੱਗਾ ਤੇ ਅੱਗੇ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।